ਕਿਵੇਂ ਸਾਡੇ ਨਾਲ ਰਾਜਾ ਬੈਠਾ ਹੈ?
ਉਹ ਯਾਰ ਕੀ ਦੱਸਾਂ ਯਾਰ, ਬਾਹਲਾ ਤੰਗ ਆ ਮੈਂ ਤਾਂ।
ਕਿਉਂ, ਕੀ ਹੋ ਗਿਆ?
ਮੈਂ ਤਾਂ ਮਰੂੰਗਾ ਯਾਰ ਆਹ ਸਰਫੇਜ਼ ਹੀ ਪੀ ਕੇ ਯਾਰ।
ਨਾ ਗੱਲ ਤਾਂ ਦੱਸ ਦੇ।
ਓਏ ਮੈਨੂੰ ਪੀ ਲੈਣ ਦੇ।
ਤੂੰ ਗੱਲ ਦੱਸ ਪਹਿਲਾਂ।
ਯਾਰ ਕੀ ਦੱਸਾਂ ਯਾਰ ਤੈਨੂੰ ਮੈਂ ਹੁਣ।
ਦੱਸ।
ਉਹ ਮੇਰੇ ਘਰ ਵਾਲੀ ਨੀ।
ਹਾਂ।
ਭੈਣ ਦੇ ਖਸਮਾਂ ਦੀ ਤੜਕੀ ਭੱਜ ਜਾਂਦੀ ਆ ਬੱਸ ਚੜ੍ਹ ਕੇ।
ਅੱਛਾ।
ਪਹਿਲਾਂ ਤਾਂ ਰਬੌਂਡਿੰਗ ਵਾਲਾਂ ਦੀ ਕਰਾ ਕੇ ਲਿਆਇਆ ਮੈਂ।
ਇੱਕ ਗੱਲ ਜੀ।
1000 2000 ਰੁਪਏ ਲੈ ਗਿਆ ਰਬੌਂਡਿੰਗ ਵਾਲਾ ਵਾਲਾਂ ਦੀ।
ਇੱਕ ਗੱਲ ਜੀ ਦੱਸ ਦਿੰਦਾ ਵੀ ਖੜਦੀ ਨਹੀਂ ਉਹ।
ਓਏ ਖੜਦੀ ਨਹੀਂ, ਟਿਕਦੀ ਨਹੀਂ ਘਰੀ। ਨਾ ਮੇਰੇ ਆਖੇ ਲੱਗੇ ਨਾ ਕੁਛ ਹੋਰ ਯਾਰ।
ਉਹ ਦਾਨੇ ਵਾਲੇ ਬਾਬੇ ਕੋਲੇ ਚੱਲੀਏ, ਮੈਂ ਗਿਆ ਸੀ ਉਹਦੇ ਕੋਲੇ।
ਕਿਹੜੇ ਕੋਲੇ?
ਕਰਨੇ ਵਾਲਾ ਬਾਬਾ ਉਹ। ਉਹ ਝੋਪੜੀ ਜੀ 'ਚ ਰਹਿੰਦਾ ਉਹ।
ਅੱਛਾ। ਆ ਝੋਪੜੀ ਵਾਲਾ ਬਾਬਾ ਵੀ ਕਹਿੰਦੇ ਸੀ ਉਹਨੂੰ।
ਉਹੀ ਆ, ਉਹੀ ਆ ਉਹ।
ਮੈਂ ਤਾਂ ਦੇਖ ਹਜੇ ਤੱਕ ਗਿਆ ਨਹੀਂ ਉਹਦੇ ਕੋਲੇ।
ਆਜਾ, ਮੈਂ ਲੈ ਕੇ ਚੱਲਾਂ ਤੈਨੂੰ। ਇੱਕ ਵਾਰ ਵਰਤ ਕੇ ਦੇਖ ਇੱਕ ਵਾਰੀ ਬਾਬਾ।
ਜੇ ਤੂੰ ਕਹਿਣਾ ਮੈਂ ਵਗ ਚੱਲਦਾ, ਨਹੀਂ ਮੈਂ ਤਾਂ ਮਰੂੰ ਭਰਾਵਾ।
ਆਜਾ।
ਚੱਲ।
ਪੀਂਦੇ ਨਹੀਂ ਹੁੰਦੇ ਨਾ।
ਠੀਕ। ਗੁਰਵਿੰਦਰ, ਕਿੱਧਰ ਬਾਗਾਂ ਜਿਹਾਂ ਚ ਲਈ ਫਿਰਦਾ ਤੂੰ ਮੈਨੂੰ?
ਬਾਬਾ ਬਾਗਾਂ 'ਚ ਹੀ ਰਹਿੰਦਾ ਹੈ।
ਅੱਛਾ।
ਆ ਜਾ, ਆ ਜਾ। ਬਾਗਾਂ 'ਚ ਹੀ ਹੈ ਝੋਪੜੀ ਉਹਦੀ, ਹੋ ਗਾਹਾਂ 'ਚ ਹੈ।
ਠੀਕ ਆ।
ਚਲ ਹਾਂ ਜੀ, ਲੰਘ ਚੱਲ। ਚੱਲ, ਚੱਲ, ਚੱਲ।
ਜੈ ਜੈ ਬਾਬਾ।
ਬਾਬੇ ਦੀ। ਬਹਿ ਜਾ, ਬਹਿ ਜਾ, ਬਹਿ ਜਾ। ਬਾਬਾ, ਐ ਨਾ ਕਰ।
ਐ ਨਾ ਕਰ ਬਾਬਾ, ਮੈਨੂੰ ਤਾਂ ਪਹਿਲਾਂ ਹੀ ਬਹੁਤ ਮਾਂਜਿਆ ਹੋਇਆ, ਮੈਨੂੰ ਤਾਂ ਬਹੁਤ ਡਰ ਲੱਗਦਾ।
ਬਾਬਾ ਜੀ, ਇਹਦਾ ਦਿਲ ਨਹੀਂ ਹੈਗਾ ਥੋੜਾ, ਇੰਨਾ ਨਾ ਕਰੋ।
ਅੱਛਾ, ਦੋਸਤ ਹੋ ਬੱਚਾ ਤੁਸੀਂ?
ਹਾਂ ਬਾਬਾ।
ਦੋਨੋਂ ਦੋਸਤ ਹੋ?
ਹਾਂ ਬਾਬਾ।
ਅੱਛਾ, ਫੂਕ ਮਾਰ। ਵੀ ਜਾਵੇ ਜਾਂ ਮੋਟੇ ਸੰਤਰੇ ਦੀ ਸਮੈਲ ਚੜ੍ਹਾਤੀ।
ਪੀਤੀ ਤੂੰ ਵੀ?
ਨਾ, ਮੈਨੂੰ ਤਾਂ 3 ਦਿਨ ਹੋ ਗਏ ਪੈਸੇ ਨਹੀਂ ਮਿਲੇ।
ਮੁੜਿਆ, ਮੁੜਿਆ, ਮੁੜਿਆ।
ਕੌਣ ਹੈ?
ਬਾਹਰ ਗਏ, ਬਾਹਰ ਗਏ, ਬਾਹਰ ਗਏ, ਉਰਾਂ ਮੁੜਿਆ, ਉਰਾਂ, ਉਰਾਂ। ਇੱਥੇ।
ਨਾਂਗਾ ਛੱਡ ਦੇ।
ਨਾਂਗਾ ਛੱਡ ਦੇ, ਨਾਂਗਾ।
ਆ ਗਿਆ ਬਾਬਾ ਜੀ।
ਆ ਗਿਆ, ਕਰ ਲਿਆ ਕੈਚ। ਪਹਿਲਾਂ ਤਾਂ ਮੈਨੂੰ ਐਂ ਦੱਸੋ।
ਹਾਂਜੀ ਬਾਬਾ।
ਤੁਹਾਡੇ ਚੋਂ ਵਿਆਹਿਆ ਮੁੰਡਾ ਕਿਹੜਾ ਹੈਗਾ? ਲਵ ਮੈਰਿਜ ਹੋਈ ਹੋਈ ਐ?
ਆਹਾ ਬਾਬਾ ਜੀ।
ਬਾਬਾ, ਮੈਂ ਹੀ ਆ ਮਾੜੇ ਕਰਮਾਂ ਵਾਲਾ ਬਾਬਾ।
ਤੂੰ ਐ ਮਾੜੇ ਕਰਮਾਂ ਵਾਲਾ?
ਹਾਂ ਬਾਬਾ।
ਅੱਛਾ, ਜਦੋਂ ਬਾਹਰੋਂ ਨਿਕਲਿਆ ਮੋਟਰਸਾਈਕਲ ਲੈ ਕੇ, ਰਾਹ 'ਚ ਤੇਲ ਮੁੱਕਿਆ 5 ਕਿਲੋਮੀਟਰ ਤੇ ਆ ਕੇ?
ਹਾਂ ਬਾਬਾ, ਮੈਂ ਹੀ ਮੁੱਕਿਆ ਹੂੰ, ਮਾੜੇ ਕਰਮਾਂ ਵਾਲਾ ਮੈਂ ਹੀ ਆ ਬਾਬਾ, ਮੈਂ ਹੀ।
ਪਹਿਲਾਂ ਬੱਠਲ ਲੱਗਿਆ ਮੱਥੇ ਤੇਰੇ।
ਰੋ ਨਾ।
ਹਾਂ ਬਾਬਾ।
ਰੋ ਨਾ।
ਲਵ ਮੈਰਿਜ ਕਰਾਈ ਐ?
ਹਾਂ ਬਾਬਾ।
ਹੁਣ ਤੇਥੋਂ ਕੀ ਗੱਲਬਾਤ ਆ? ਪਹਿਲਾਂ ਤੇਰੇ ਘਰ ਵਾਲੀ ਨਹੀਂ ਖੜਦੀ ਹੁਣ।
ਹਾਂ ਬਾਬਾ।
ਕਿਰਾਇਆ ਲੈ ਕੇ ਵਗ ਜਾਂਦੀ ਐ।
ਹਾਂ ਬਾਬਾ।
ਜਾਂਦੀ ਆਧਾਰ ਕਾਰਡ ਵਾਲੀ ਬੱਸ ਤੇ ਐ।
ਹਾਂ ਬਾਬਾ।
ਸੱਚ ਹੈ।
ਤੇ ਖਾਂਦੀ ਗੋਲ ਗੱਪੇ ਐ।
ਹਾਂ ਬਾਬਾ। ਬਾਬਾ, ਜੋ ਵੀ ਤੁਸੀਂ ਬੋਲਿਆ ਏ, ਸਾਰਾ ਕੁਝ ਸੱਚ ਹੀ ਬੋਲਿਆ ਹੁਣ ਤੱਕ ਤੁਸੀਂ।
ਕਰਨੀ ਵਾਲੇ ਸੰਤ।
ਹਲੇ ਤਾਂ ਹੋਰ ਦੱਸਾਂਗੇ ਅੱਗੇ, ਹਲੇ ਕੀ ਹੋਇਆ ਹੈ?
ਦੱਸੋ ਬਾਬਾ।
ਧੰਨ ਧੰਨ ਆ ਬਾਬਾ, ਧੰਨ ਧੰਨ।
ਧੰਨ ਧੰਨ ਬਾਬਾ ਜੀ।
ਸਾਰਾ ਦਿਨ ਬਿਊਟੀ ਪਾਰਲਰ ਵਾਲੇ ਦੇ ਰਹਿੰਦੀ ਐ।
ਹਾਂ ਬਾਬਾ, ਸਹੀ ਗੱਲ ਆ ਬਾਬਾ।
8000 ਵਾਲਾਂ ਤੇ ਲਵਾ ਕੇ ਹਟੀ ਅੱਜ ਤੋਂ 7 ਦਿਨ ਪਹਿਲਾਂ, ਪਿਛਲੇ ਸੋਮਵਾਰ।
ਬਾਬਾ, ਆ ਕੱਲ ਪਰਸੋਂ 200 ਰੁਪਇਆ ਵੀ ਲਾਤਾ।
ਅੱਛਾ।
ਹਾਂ ਬਾਬਾ।
ਫੇਰ?
2000 ਰੁਪਇਆ ਫੇਰ ਲਵਾਤਾ ਬਾਬਾ।
ਅੱਛਾ।
ਕਹਿੰਦੀ ਰਿਬੌਂਡਿੰਗ ਤੋਂ ਬਗੈਰ ਤਾਂ ਕਹਿੰਦੀ ਮੈਂ ਬਾਹਰ ਨਹੀਂ ਜਾਂਦੀ। ਬਾਬਾ, ਪੈਸਾ ਪੂਸਾ ਕੁਝ ਨਹੀਂ ਖੜਦਾ ਮੇਰੇ ਕੋਲੇ, ਗਰੀਬ ਕੋਲੇ। ਸਾਰਾ ਕੁਝ ਹੀ ਬਾਬਾ ਘਰ ਵੇਚਣ ਵਾਲਾ ਕਰ ਰੱਖਿਆ ਉਹਨੇ।
ਤੜਕੇ ਵਗ ਜਾਂਦੀ ਐ, ਆਥਣੇ ਆਉਂਦੀ ਐ।
ਹਾਂ ਬਾਬਾ।
ਹਾਂ।
ਸਹੀ ਗੱਲ ਆ ਬਾਬਾ ਤੁਹਾਡੀ।
ਜਾਣੀ ਜਾਣਾ ਸੀ ਬੱਚਾ, ਜਾਣੀ ਜਾਣਾ ਹੈ। ਇਹ ਜਿਹੜੇ ਲਵ ਮੈਰਿਜ ਵਾਲਾ ਆਉਂਦਾ, 5-4% ਹੀ ਕੱਢਦੀਆਂ ਨੇ। ਜਿਹਦੀ ਗੁੱਤਨੀ ਮੁੰਨੀ ਗਈ, ਤੂੰ ਐ ਹਿਸਾਬ ਲਾ ਲਓ ਵੀ ਪੱਲੇ ਕੁਛ ਨਹੀਂ ਬੱਚਾ।
ਬਾਬਾ।
ਤੂੰ ਐ ਹਿਸਾਬ ਲਾ ਲਾ ਵੀ।
ਇਹ ਬਾਬਾ ਖੜਦੀ ਨਹੀਂ ਹੁਣ।
ਬਾਬਾ, ਤੇਰੀਆਂ ਗੱਲਾਂ ਸੁਣ ਕੇ ਮੈਨੂੰ ਬਿਲਕੁਲ ਉਹੀ ਗੱਲ ਲੱਗ ਰਹੀ ਆ ਹੁਣ।
ਤੂੰ ਐ ਹਿਸਾਬ ਲਾ ਬੱਚਾ ਵੀ ਜਿਹੜੀ ਜਨਾਨੀ ਆਪਦੇ ਮਾਂ ਪਿਓ ਨੂੰ ਛੱਡ ਕੇ ਤੇਰੇ ਆ ਬੈਠੀ।
ਹਾਂ ਬਾਬਾ।
ਤੇ ਫਿਰ ਉਹ ਤੇਰੀ ਕੀ ਲੱਗੀ ਭੈਣ ਨਹੀਂ ਦਿਆ?
ਉਹ ਬਾਬਾ, ਸਹੀ ਗੱਲ ਆ।
ਬਾਬਾ ਜੀ, ਕਿੱਥੇ ਜਾਂਦੀ ਆ ਉਹ, ਉਹਦੀ ਘਰ ਵਾਲੀ?
ਬਾਬਾ, ਗਾਇਬ ਹੀ ਰਹਿੰਦੀ ਆ ਘਰੋਂ ਤਾਂ ਬਾਬਾ, ਤੜਕੇ ਨਿਕਲ ਜਾਂਦੀ ਆ 7 ਵਜੇ।
ਅਸੀਂ ਸਭ ਜਾਣੀ ਜਾਣਾ, ਕਾਲਾ ਜਿਹਾ ਸੂਟ ਵੱਧ ਪਾ ਕੇ ਰੱਖਦੀ ਐ।
ਹਾਂ ਬਾਬਾ, ਕਾਲਾ ਸੂਟ ਤਾਂ ਬਾਹਲਾ ਪਾਉਂਦੀ ਆ ਬਾਬਾ ਕਾਲਾ।
ਫੁੱਲਾਂ ਵਾਲਾ।
ਬਾਬਾ, ਇਹ ਨਾ ਕਰ, ਮੈਨੂੰ ਬਹੁਤ ਡਰ ਲੱਗਦਾ ਏ।
ਕਾਲਾ ਜਿਹਾ ਸੂਟ ਪਾ ਕੇ ਰੱਖਦੀ ਐ, ਮੋਟੇ ਮੋਟੇ ਫੁੱਲਾਂ ਵਾਲਾ।
ਹਾਂ ਬਾਬਾ, ਬਾਬਾ, ਮੈਂ ਸੂਟ ਤਾਂ ਦਵਾਇਆ ਨਹੀਂ, ਸੋਨੂੰ ਕਿਵੇਂ ਪਤਾ ਬਾਬਾ ਇੰਨੀਆਂ ਗੱਲਾਂ ਦਾ?
ਨੈਰੋ ਸਲਵਾਰ ਕਰੀ ਫਿਰਦੀ ਐ।
ਹਾਂ ਬਾਬਾ, ਇੰਨਾ ਕੁਝ ਯਾਰ ਪਾਉਣ ਦਾ ਪਤਾ ਨਹੀਂ, ਬਾਬੇ ਨੂੰ ਕਿਵੇਂ ਪਤਾ ਹੈ?
ਕਿਉਂਕਿ ਭਗਤਾ, ਉਹ ਜਨਾਨੀ ਸਾਡੇ ਡੇਰੇ ਤੇ ਰਹਿੰਦੀ, ਅਸੀਂ ਸੂਟ ਦਵਾਇਆ।
ਅੱਛਾ ਬਾਬਾ।
ਹਾਂ।
ਬਾਬਾ, ਪਰ ਤੂੰ ਬਾਬਾ ਨਹੀਂ ਹੈਗਾ, ਤੂੰ ਤਾਂ ਭੈਣ ਦੀ ਰਾਮ ਰਹੀਮ। ਰਾਮ ਰਹੀਮ ਨਹੀਂ ਬੋਲਦਾ।